ਸਤਿ ਸ਼੍ਰੀ ਅਕਾਲ ਜੀ। The Classy Collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel The Classy Collection ਤੇ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚੋਂ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਸਾਰੀਆਂ ਭੈਣਾਂ ਦਾ, ਸਾਡੇ ਭਰਾਵਾਂ ਦਾ, ਸਾਡੀਆਂ ਮਾਤਾਵਾਂ ਦਾ, ਬੱਚਿਆਂ ਦਾ, ਜਿਹੜੇ ਸਾਡੇ ਐਗਜੀਬਿਸ਼ਨ ਦੇ ਵਿੱਚ ਪਹੁੰਚੇ ਦੂਰੋਂ ਨੇੜਿਓਂ। ਬਹੁਤ ਵਧੀਆ ਰਿਸਪੌਂਸ ਰਿਹਾ ਜੀ ਲਹਿਰੇ ਗਾਗੇ। ਫਸਟ ਟਾਈਮ ਜੋ ਐਗਜੀਬਿਸ਼ਨ ਸੀ ਤਾਂ ਫਸਟ ਐਕਸਪੀਰੀਅੰਸ ਬਹੁਤ ਜ਼ਿਆਦਾ ਵਧੀਆ ਸੀਗਾ। ਬਹੁਤ ਜ਼ਿਆਦਾ ਗੈਦਰਿੰਗ ਸੀ, ਦੂਰੋਂ ਨੇੜਿਓਂ ਬਹੁਤ ਲੋਕ ਆਏ ਨੇ। ਸਪੈਸ਼ਲੀ ਸਾਡੇ ਲਹਿਰੇ ਗਾਗੇ ਵਾਲੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨਾ ਜ਼ਿਆਦਾ ਸਪੋਰਟ ਕੀਤਾ, ਇੰਨਾ ਤੁਸੀਂ ਉੱਥੇ ਪਹੁੰਚੇ ਹੋ। ਤੇ ਬਾਕੀ ਜਿਹੜੀਆਂ ਭੈਣਾਂ ਨੇ ਆ ਕੇ ਦੂਰੋਂ ਨੇੜਿਓਂ ਸਟਾਲਾਂ ਲਗਾਈਆਂ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਮਤਲਬ ਕਿ ਜਿੰਨੇ ਵੀ ਸਟਾਲ ਵਾਲੇ ਆਏ ਸੀ, ਸਾਰੇ ਬਹੁਤ ਜ਼ਿਆਦਾ ਖੁਸ਼ ਹੈਗੇ ਸੀ। ਪਹਿਲਾਂ ਡਰ ਸੀ ਕਿ ਫਸਟ ਟਾਈਮ ਹੈ ਤੇ ਥੋੜਾ ਏਰੀਏ ਤੋਂ ਵੀ ਉਹ ਡਰਦੇ ਸੀ ਵੀ ਇੱਧਰ ਪਹਿਲਾਂ ਐਗਜੀਬਿਸ਼ਨ ਹੋਈ ਨਹੀਂ, ਫਸਟ ਹੈ, ਵੀ ਪਤਾ ਨਹੀਂ ਕਿਵੇਂ ਦਾ ਰਿਸਪੌਂਸ ਰਹੂਗਾ। ਬਟ ਜਾਣ ਵੇਲੇ ਸਾਰੇ ਇੰਨੇ ਕੁ ਜ਼ਿਆਦਾ ਖੁਸ਼ ਹੈਗੇ ਸੀ, ਕਿਉਂਕਿ ਜੋ ਪਹਿਲਾਂ ਤੋਂ ਵੀ ਐਗਜੀਬਿਸ਼ਨ ਲਗਾਉਂਦੇ ਸੀ, ਬਾਕੀ ਜੋ ਬਲੌਗਰ ਭਾਈ ਆਏ ਸੀ, ਉਹ ਵੀ ਦੱਸ ਰਹੇ ਸੀ ਕਿ ਤੁਹਾਡੀ ਜੋ ਐਗਜੀਬਿਸ਼ਨ ਹੈ ਬਹੁਤ ਜ਼ਿਆਦਾ ਵਧੀਆ ਹੈ, ਕਿ ਫਸਟ ਟਾਈਮ ਜਿਵੇਂ ਹੈਗਾ ਤਾਂ ਬਹੁਤ ਜ਼ਿਆਦਾ ਰਿਸਪੌਂਸ ਹੈਗਾ ਇੱਥੇ। ਤਾਂ ਉਹਦੇ ਲਈ ਸਭ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਤੇ ਹੁਣ ਆਪਾਂ ਵੀਡੀਓ ਅਗਲੀ ਸ਼ੁਰੂ ਕਰਦੇ ਹਾਂ। ਤੇ ਇੱਕ ਹੋਰ ਵੀ ਦੱਸੀਏ, ਹੁਣ ਅਗਲੀ ਜੋ ਐਗਜੀਬਿਸ਼ਨ ਹੈ ਆਪਾਂ ਲਗਾਉਣ ਜਾਵਾਂਗੇ, ਉਹਦਾ ਆਪਾਂ ਜਲਦੀ ਹੀ ਤੁਹਾਨੂੰ ਲੋਕੇਸ਼ਨ ਵੀ ਤੇ ਟਾਈਮ ਵੀ, ਡੇਟ ਵਗੈਰਾ ਸਭ ਕੁਝ ਬਹੁਤ ਜਲਦੀ ਅਨਾਉਂਸ ਕਰਾਂਗੇ। ਤਾਂ ਆਪਣੀਆਂ ਡੇਲੀ ਦੀ ਵੀਡੀਓਜ਼ ਦੇਖਦੇ ਰਹੋ। ਦੇਖਦੇ ਹਾਂ ਅਗਲਾ ਜੋ ਆਪਣਾ ਲੋਕੇਸ਼ਨ ਹੈ ਕਿੱਥੇ ਦੀ ਬਣਦੀ ਹੈ ਐਗਜੀਬਿਸ਼ਨ ਦੀ। ਤੇ ਹੁਣ ਅੱਜ ਆਪਾਂ ਤੁਹਾਡੇ ਲਈ ਪ੍ਰਿੰਟ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਬਹੁਤ ਵਧੀਆ ਬ੍ਰਾਂਡ ਦੇ ਹੋਣਗੇ ਸਾਰੇ ਸੂਟ। ਜਿਸ ਤਰ੍ਹਾਂ ਫਸਟ ਕਲੈਕਸ਼ਨ ਹੈ ਜੀ, ਇਹ ਬਰਬਰੀ ਮਿਕਸ ਸੂਟ ਆਉਣਗੇ ਜੀ ਹਰ ਤਰ੍ਹਾਂ ਦੇ। ਬਰਬਰੀ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ, ਦੇਖੋ ਕਿੰਨਾ ਪਿਆਰਾ ਲੱਗ ਰਿਹਾ ਜੀ। ਇਹਦੇ ਨਾਲ ਤੁਸੀਂ, ਤੁਹਾਡੇ ਕੋਲ ਆਪਸ਼ਨ ਹੋਊਗਾ, ਕੋਈ ਬਲੈਕ ਬਾਟਮ ਲੈਣਾ ਚਾਹੁੰਦਾ ਤਾਂ ਬਲੈਕ ਬਾਟਮ ਵੀ ਮਿਲ ਜੂਗੀ ਜੀ। ਤਾਂ ਇਹ ਫਸਟ ਆ ਗਿਆ ਤੁਹਾਡਾ। ਤੇ ਇਹਦੇ ਵਿੱਚ ਆਪਾਂ ਸੇਮ ਪਿਓਰ ਬਰਬਰੀ ਦੇ ਵਿੱਚ ਤੁਹਾਨੂੰ ਹੁਣ ਕਲਰ ਦਿਖਾਉਣਾ। ਇਹ ਤਾਂ ਡਿਜ਼ਾਈਨ ਹੈਗਾ ਹੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, ਤੁਸੀਂ ਜਿੱਦਾਂ ਮਰਜ਼ੀ ਇਹਨੂੰ ਕਸਟਮਾਈਜ਼ ਕਰ ਸਕਦੇ ਹੋ। ਤੇ ਦੂਸਰਾ ਕਲਰ ਇਸ ਦੇ ਵਿੱਚ ਬਲੈਕ ਦੇ ਵਿੱਚ ਹੀ ਇੱਕ ਹੋਰ ਡਿਜ਼ਾਈਨ ਮਿਲ ਜੂਗਾ ਤੁਹਾਨੂੰ। ਇਹਦੇ ਨਾਲ ਤੁਸੀਂ ਰੈੱਡ ਬਾਟਮ ਲੈਣਾ ਚਾਹੁੰਦੇ ਹੋ, ਬਲੈਕ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਵੈਸੇ ਇਹ ਵਾਲੇ ਸੂਟ ਨੇ ਜਿੰਨਾ ਆਲ ਓਵਰ, ਆਪਾਂ ਸੀਰੀਅਸਲੀ ਤੁਹਾਨੂੰ ਦੱਸਦੇ ਹਾਂ, ਆਲ ਓਵਰ ਦੀ ਜਿੰਨੀ ਗ੍ਰੇਸ ਪੈਂਦੀ ਹੈ ਉਨੀ ਮੈਚਿੰਗ ਦੇ ਨਾਲ ਘੱਟ ਪੈਂਦੀ ਹੈ, ਬਟ ਆਲ ਓਵਰ ਬਹੁਤ ਸੋਹਣਾ ਲੱਗਦਾ। ਬਾਕੀ ਆਪਣਾ ਆਪਣਾ ਟੇਸਟ ਹੁੰਦਾ, ਬਲੈਕ ਪਲੇਨ ਨਾਲ ਵੀ ਸੋਹਣਾ ਲੱਗਦਾ, ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਤੀਸਰਾ ਜਿਹੜਾ ਡਿਜ਼ਾਈਨ ਰਹੂਗਾ, ਇਹ ਆਊਗਾ ਜੀ ਰੈੱਡ ਵਾਲਾ। ਇਹ ਵੀ ਬਹੁਤ ਜ਼ਿਆਦਾ ਸੇਲ ਹੋਇਆ ਡਿਜ਼ਾਈਨ। ਇਹ ਹੁਣ ਆਪਣੇ ਕੋਲ ਲਾਸਟ ਹੀ ਪੀਸ ਬਾਕੀ ਹੈਗਾ ਬਰਬਰੀ ਦੇ ਵਿੱਚ, ਤੇ ਇਹਦੇ ਨਾਲ ਪਲੇਨ ਬਾਟਮ ਆਊਗੀ। ਤਿੰਨ ਪੀਸ ਨੇ। ਤੇ ਹੁਣ ਆਪਾਂ ਇਹਦਾ ਦੱਸੀਏ ਜੀ, ਦੇਖੋ ਇਹ ਵਾਲਾ ਤੁਹਾਨੂੰ ਪਤਾ ਹੀ ਹੈ, ਪਹਿਲਾਂ ਵੀਡੀਓਜ਼ ਆਈਆਂ ਨੇ, ਸਿਰਫ ਜਿਹੜੇ ਤੁਹਾਨੂੰ ਪਤਾ ਹੈ ਜੋ ਰੱਖੜੀ ਆਫਰ week ਚੱਲ ਰਿਹਾ ਉਹਦੇ ਵਿੱਚ ਕਲੈਕਸ਼ਨ ਹੈ। ਇਹ ਤੇਰਾਂ ਪਚਾਨਵੇਂ, ਚੌਦਾਂ ਪਚਾਨਵੇਂ ਸੇਲ ਹੋਇਆ। ਤੇ ਇਹ ਜਿਹੜੇ ਆਲ ਓਵਰ ਸੂਟ ਦਾ ਅੱਜ ਦਾ ਪ੍ਰਾਈਸ ਰਹੂਗਾ ਬਾਰਾਂ ਪਚਾਨਵੇਂ ਆਲ ਓਵਰ। ਜੇ ਤੁਸੀਂ ਮੈਚਿੰਗ ਲੈਂਦੇ ਹੋ, ਉਹ ਰਹੂਗਾ ਇੱਕ ਹਜ਼ਾਰ ਪਚਾਨਵੇਂ, ਠੀਕ ਹੈ ਜੀ। ਸੋਹਣੇ ਡਿਜ਼ਾਈਨ ਨੇ, ਪਿਓਰ ਬਰਬਰੀ ਹੈ, ਲੈ ਸਕਦੇ ਹੋ। ਇਸ ਤੋਂ ਇਲਾਵਾ ਇਹ ਵੀ ਪਿਓਰ ਬਰਬਰੀ ਹੈ, ਇਹ ਥੋੜਾ ਕਾਟਨ ਬਰਬਰੀ ਆ ਜਾਂਦੀ ਹੈ ਜੀ। ਉਹ ਹੈਗਾ ਸੀ ਆਪਣਾ ਪਿਓਰ ਬਰਬਰੀ, ਜਿੱਦਾਂ ਦੇ ਆਪਾਂ ਐਮਬ੍ਰੋਇਡਰੀ ਵਾਲੇ ਸੂਟ ਲੈਂਦੇ ਆ, ਪ੍ਰਿੰਟ ਸੂਟ ਪਾਉਂਦੇ ਆ, ਹਨਾ। ਇਹ ਆ ਗਿਆ ਜੀ ਕਾਟਨ ਬਰਬਰੀ, ਇਹ ਥੋੜਾ ਉਹਦੇ ਨਾਲੋਂ ਜ਼ਿਆਦਾ ਸੌਫਟ ਫੈਬਰਿਕ ਹੁੰਦਾ ਹੈਗਾ।
ਇਹਦੇ ਵਿੱਚ ਵੀ ਕਈ ਡਿਜ਼ਾਈਨ ਹੈਗੇ ਨੇ, ਇਹਨਾਂ ਦਾ ਪ੍ਰਾਈਸ ਵੀ ਉਹਨਾਂ ਨਾਲੋਂ ਮਤਲਬ ਕਿ ਥੋੜਾ ਘੱਟ ਹੋਊਗਾ। ਦੇਖੋ ਜੀ, ਬਹੁਤ ਹੀ ਸੋਹਣਾ ਸੂਟ ਹੈ। ਆਲ ਓਵਰ, ਇਹ ਸਾਰੇ ਆਲ ਓਵਰ ਮਿਲਣਗੇ, ਇਹਦੇ ਵਿੱਚ ਮੈਚਿੰਗ ਦੀ ਕੋਈ ਆਪਸ਼ਨ ਨਹੀਂ ਹੈਗੀ। ਇਹ ਕਾਟਨ ਬਰਬਰੀ ਦੇ ਪ੍ਰਿੰਟ ਨੇ ਸਾਰੇ। ਲਾਸਟ ਪੀਸ ਹੋਣ ਕਰਕੇ ਬਿਲਕੁਲ ਘੱਟ ਪ੍ਰਾਈਸ ਤੇ ਮਿਲ ਰਹੇ ਨੇ ਜੀ, ਲੈ ਸਕਦੇ ਹੋ ਤੁਸੀਂ। ਦੇਖੋ, ਪਹਿਲਾ ਪ੍ਰਿੰਟ ਇਹ ਵਾਲਾ ਹੋ ਗਿਆ, ਦੂਸਰਾ ਪ੍ਰਿੰਟ ਵੀ ਬਹੁਤ ਸੋਹਣਾ ਤੇ ਬਣ ਕੇ ਇਹਨਾਂ ਦੀ ਗ੍ਰਿਪ ਬਰਬਰੀ, ਚਾਹੇ ਇਹ ਵਾਲੀ ਲੈ ਲਓ ਕਾਟਨ, ਚਾਹੇ ਉਹ ਵਾਲੀ ਬਰਬਰੀ, ਗ੍ਰਿਪ ਇੰਨੀ ਕੁ ਸੋਹਣੀ ਆਉਂਦੀ ਹੈ ਸੂਟਾਂ ਦੀ, ਨਾਲ ਟਾਈ ਡਾਈ ਦੁਪੱਟੇ ਕਰਕੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਦੋ ਪ੍ਰਿੰਟ ਹੋ ਗਏ ਜੀ, ਮੇਰੇ ਖਿਆਲ 'ਚ ਇਹਦੇ ਵਿੱਚ ਵੀ ਦੋ ਹੀ ਪ੍ਰਿੰਟ ਬਚੇ ਆਪਣੇ ਕੋਲ। ਹਾਂਜੀ, ਇਹ ਵੀ ਆਪਣੇ ਕੋਲ ਦੋ ਹੀ ਪ੍ਰਿੰਟ ਬਚੇ ਨੇ। ਸੂਟ ਹੈਗੇ ਇਹਦੇ ਵਿੱਚ ਦੋ ਦੋ ਤਿੰਨ ਤਿੰਨ ਦੋਨੋਂ ਪ੍ਰਿੰਟ ਦੇ ਵਿੱਚ, ਤਾਂ ਲੈ ਸਕਦੇ ਹੋ। ਇਹਨਾਂ ਦਾ ਪ੍ਰਾਈਸ ਹੈਗਾ ਸੀ ਇੱਕ ਹਜ਼ਾਰ ਪਚਾਨਵੇਂ, ਬਟ ਹੁਣ ਇਹ ਦੋ ਹੀ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਨੇ। ਕੋਈ ਵੀ ਭੈਣ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਲੈ ਸਕਦੇ ਹੋ ਸਿਰਫ ਔਰ ਸਿਰਫ ਅੱਠ ਸੌ ਉਣੰਜਾ, ਓਨਲੀ ਅੱਠ ਸੌ ਉਣੰਜਾ। ਪੰਜ ਮੀਟਰ ਪੂਰਾ ਸੂਟ ਮਿਲੂਗਾ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ। ਤੇ ਹੁਣ ਆਪਾਂ ਲੈ ਕੇ ਆਏ ਤੁਹਾਡੇ ਲਈ ਪਿਓਰ ਔਰਗੈਂਜ਼ਾ ਦਾ ਇਹ ਪੀਸ। ਇਹ ਹੈਗਾ ਜੀ ਪਿਓਰ ਔਰਗੈਂਜ਼ਾ, ਬਿਲਕੁਲ ਫੁੱਲ ਪਿਓਰ, ਐਸ ਕੇ ਬ੍ਰਾਂਡ, ਹੰਡਰਡ ਪਰਸੈਂਟ pure, ਬਿਲਕੁਲ ਸੌਫਟ ਔਰਗੈਂਜ਼ਾ। ਇਹਦੇ ਨਾਲ ਜੇ ਤੁਸੀਂ ਪਲੇਨ ਬਾਟਮ ਲਵਾਉਣਾ ਚਾਹੁੰਦੇ ਹੋ, ਪਲੇਨ ਵੀ ਲੱਗ ਜੂ, ਵੈਸੇ ਆਲ ਓਵਰ ਵੀ ਬਹੁਤ ਸੋਹਣਾ ਲੱਗਣਾ। ਪਲੇਨ ਬਾਟਮ ਤੇ ਬਾਟਮ ਵਰਕ ਕਰਾ ਕੇ ਲੈ ਸਕਦੇ ਹੋ, ਬਟ ਜੇ ਆਪਾਂ ਤੁਹਾਨੂੰ ਪ੍ਰਾਈਸ ਇੱਥੇ ਮੈਂਸ਼ਨ। ਹਾਂਜੀ, ਇਹਦਾ ਆਲ ਓਵਰ ਦਾ ਜਿਹੜਾ ਸੂਟ ਦਾ ਪ੍ਰਾਈਸ ਰਹੂਗਾ, ਇਹ ਤੁਹਾਨੂੰ ਮਿਲੂਗਾ ਜੀ ਬਾਰਾਂ ਸੌ ਪਚਾਨਵੇਂ। ਫੁੱਲ ਪਿਓਰ ਔਰਗੈਂਜ਼ਾ, ਬਹੁਤ ਸੋਹਣਾ ਪ੍ਰਿੰਟ ਆ, ਬਾਰਾਂ ਸੌ ਪਚਾਨਵੇਂ, ਟਾਈ ਡਾਈ ਦੁਪੱਟੇ ਦੇ ਨਾਲ ਬਿਲਕੁਲ ਯੂਨੀਕ ਸੂਟ ਤੁਹਾਡਾ ਬਣ ਕੇ ਰੈਡੀ ਹੋਊਗਾ। ਹਾਂਜੀ, ਇਹ ਵਾਲਾ ਵੀ ਨੈਕ ਡਿਜ਼ਾਈਨ ਵਾਲਿਆਂ 'ਚ ਵੀ ਬਿਲਕੁਲ ਲਾਸਟ ਪੀਸ ਆ, ਇੱਕੋ ਹੀ ਬਚਿਆ। ਇਹ ਹੈਗਾ ਜੀ ਬਲੈਕ, ਨੈਕ ਲਾਈਨ ਹੋਊਗਾ, ਪੈਨਲ ਪਾਏ ਹੋਣਗੇ, ਲੈਸ ਨਾਲ ਪੂਰਾ ਡਿਜ਼ਾਈਨ ਕੀਤਾ ਹੋਊਗਾ, bottom work and A K Tex brand ਦਾ ਜੋ ਕਨਸੈਪਟ ਹੈ, ਕੱਪੜਾ ਬਹੁਤ ਜ਼ਿਆਦਾ ਸੋਹਣਾ। ਇਹ ਬਾਟਮ ਦਾ ਵਰਕ ਆ ਜਾਊਗਾ, ਇਹ ਆ ਗਿਆ ਦੁਪੱਟਾ। ਲਾਸਟ ਵੀਕ ਹੀ ਇਹਦੀ ਵੀਡੀਓ ਆਈ ਸੀ ਜੀ, ਬਹੁਤ ਸਾਰੀ ਕਲੈਕਸ਼ਨ ਸੀ। ਮਸਲੀਨ ਲਾਈਨਿੰਗ ਦੁਪੱਟਾ ਹੋਊਗਾ ਫੋਰ ਸਾਈਡ ਲੈਸ ਦੇ ਨਾਲ। ਪ੍ਰਾਈਸ ਹੈਗਾ ਸੀ ਬਾਰਾਂ ਪਚਾਨਵੇਂ, ਲਾਸਟ ਪੀਸ ਹੋਣ ਦੇ ਕਰਕੇ ਤੁਹਾਨੂੰ ਮਿਲੂਗਾ ਜੀ ਅੱਜ ਇਹ ਵਾਲਾ ਪੀਸ ਸਿਰਫ ਗਿਆਰਾਂ ਪਚਾਨਵੇਂ, ਓਨਲੀ ਗਿਆਰਾਂ ਸੌ ਪਚਾਨਵੇਂ। ਇਹ ਆ ਗਿਆ ਜੀ ਕੋਰਾ ਕਾਟਨ ਦਾ ਲਾਸਟ ਪੀਸ, ਇਹ ਵੀ ਲਾਸਟ ਹੀ ਰਹਿੰਦਾ, ਆਰੀ ਵਰਕ ਦੇ ਨਾਲ। ਇਹ ਮਿਲੂਗਾ ਤੁਹਾਨੂੰ ਆਰੀ ਵਰਕ ਦੇ ਵਿੱਚ ਜੀ, ਕੋਰਾ ਕਾਟਨ ਫੈਬਰਿਕ ਹੈ, ਪਲੇਨ ਬਾਟਮ ਨਾਲ ਕੋਰਾ ਕਾਟਨ ਫੁੱਲੀ ਐਮਬ੍ਰੋਇਡਰੀ ਦੁਪੱਟਾ। ਇਹ ਵਾਲਾ ਵੀ ਲਾਸਟ ਪੀਸ ਹੈ, ਤਾਂ ਤੁਸੀਂ ਲੈ ਸਕਦੇ ਹੋ ਸਿਰਫ ਅੱਠ ਸੌ ਉਣੰਜਾ। ਕੋਰਾ ਕਾਟਨ ਸਾਰਾ ਐਮਬ੍ਰੋਇਡਰੀ ਦੁਪੱਟਾ ਮਿਲੂਗਾ, ਅੱਠ ਸੌ ਉਣੰਜਾ ਓਨਲੀ। ਹਾਂਜੀ, ਹੁਣ ਇਹ ਵਾਲੇ ਆ ਗਏ ਜੀ ਆਪਣੇ ਬ੍ਰਾਂਡ ਦੇ ਸੂਟ ਆ ਜਾਣਗੇ ਇਹ। ਇਹਨਾਂ 'ਚ ਵੀ ਸਿੰਗਲ ਸਿੰਗਲ ਪੀਸ ਬਚਿਆ ਹੈਗਾ, ਕਿਸੇ 'ਚ ਦੋ ਹੋਣਗੇ, ਕਿਸੇ 'ਚ ਇੱਕ ਹੋਊਗਾ ਜੀ।
ਦੇਖੋ, ਇਹ ਆਊਗਾ ਜੀ ਪ੍ਰਿੰਟ, ਤੇ ਪ੍ਰਿੰਟ ਦੇ ਵਿੱਚ ਬਹੁਤ ਸੋਹਣੀ ਐਮਬ੍ਰੋਇਡਰੀ ਵਰਕ ਦੇਖੋ, ਸਿੰਗਲ ਟਾਂਕੇ ਦਾ ਬਹੁਤ ਹੀ ਸੋਹਣਾ ਕਨਸੈਪਟ ਹੈ, ਸਪੈਸ਼ਲ ਸਾਡੀਆਂ ਭੈਣਾਂ ਦੇ ਲਈ, ਮਾਤਾਵਾਂ ਦੇ ਲਈ, ਕਿਉਂਕਿ ਇਹ ਥੋੜਾ ਲਾਈਟ ਕਨਸੈਪਟ ਆ ਜਾਂਦਾ, ਵੈਸੇ ਪਾ ਕੋਈ ਵੀ ਸਕਦਾ, ਸੋਹਣਾ ਲੱਗਦਾ। ਤੇ ਘੇਰੇ ਦਾ ਵਰਕ ਸਿੰਗਲ ਟਾਂਕੇ ਦਾ ਦੇਖੋ ਕਿੰਨਾ ਸੋਹਣਾ ਘੇਰੇ ਦਾ ਵਰਕ ਆਊਗਾ, ਪ੍ਰਿੰਟ ਵੀ ਬਹੁਤ ਸੋਹਣਾ ਤੇ ਫੈਬਰਿਕ ਹੈਗਾ ਹੀ ਬ੍ਰਾਂਡ ਦਾ, ਟੇਸਟਾ ਟਾਈਪ ਇਹ ਜਿਹੜਾ ਫੈਬਰਿਕ ਆ ਜਾਂਦਾ, ਕੋਈ ਇਹਦੀ ਕੰਪਲੇਂਟ ਨਹੀਂ ਹੈਗੀ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ। ਨਾਲ ਬਾਟਮ ਦੇਖੋ ਕਿੰਨੀ ਸੋਹਣੀ ਹੈ, ਲਾਈਨਿੰਗ ਨਹੀਂ ਲੱਗੂਗੀ ਜੀ ਸੂਟ ਨੂੰ। ਤੇ ਦੁਪੱਟਾ ਵੀ ਫੁੱਲ ਮਸਲੀਨ, ਪਿਓਰ ਮਸਲੀਨ ਦਾ ਦੁਪੱਟਾ ਨਾਲ। ਇਹ ਵਾਲਾ ਜਿਹੜਾ ਸੂਟ ਹੈ ਜੀ, ਪ੍ਰਾਈਸ ਹੈਗਾ ਸੀ ਅਠਾਰਾਂ ਪਚਾਨਵੇਂ ਸਮਥਿੰਗ, ਬਟ ਸਿੰਗਲ he piece ਹੈ ਮੇਰੇ ਖਿਆਲ 'ਚ। ਇੱਕ ਮਿੰਟ ਚੈੱਕ ਕਰਦੇ ਹਾਂ। ਹਾਂਜੀ, ਸਿੰਗਲ ਪੀਸ ਹੈ ਤਾਂ ਲੈ ਸਕਦੇ ਹੋ। ਇਹਦਾ ਪ੍ਰਾਈਸ ਰਹੂਗਾ ਅੱਜ ਵਾਲੀ ਵੀਡੀਓ ਦੇ ਵਿੱਚ ਸਿਰਫ ਔਰ ਸਿਰਫ ਚੌਦਾਂ ਸੌ ਪਚਾਨਵੇਂ। ਹਾਂਜੀ, ਅੱਗੇ ਫੇਰ ਆ ਗਏ ਬ੍ਰਾਂਡ ਦੇ ਇਹ ਵਾਲੇ ਸੂਟ। ਇਹ ਆਊਗਾ ਜੀ ਪਿਓਰ ਬਰਬਰੀ ਦੇ ਵਿੱਚ, ਬਰਬਰੀ ਕਾਟਨ, ਦੋ ਕਲਰ ਨੇ, ਬ੍ਰਾਂਡ ਟੈਗ ਤੁਹਾਨੂੰ ਨਾਲ ਮਿਲੂਗਾ, ਚੈੱਕ ਕਰ ਸਕਦੇ ਹੋ। ਕਲਰ ਹੁਣ ਤੁਹਾਨੂੰ ਆਪਾਂ ਓਪਨ ਕਰਕੇ ਦਿਖਾਉਣੇ ਆ। ਕੋਈ ਲਾਈਨਿੰਗ ਨਹੀਂ ਲੱਗੂਗੀ, ਫੈਬਰਿਕ ਦੀ ਫੁੱਲ ਗਾਰੰਟੀ ਰਹੂਗੀ। ਦੇਖੋ ਪੈਨਲ ਡਿਜ਼ਾਈਨਿੰਗ, ਘੇਰਾ ਡਿਜ਼ਾਈਨਿੰਗ, ਸੈਲਫ ਪ੍ਰਿੰਟ ਬਾਟਮ, ਬਹੁਤ ਜ਼ਿਆਦਾ ਵਧੀਆ ਫੈਬਰਿਕ, ਫੁੱਲੀ ਕੰਫਰਟੇਬਲ, ਕੋਈ ਵੀ ਫੈਬਰਿਕ ਦੀ ਕੰਪਲੇਂਟ ਨਹੀਂ ਹੋਊਗੀ। ਇੱਕ ਸੂਟ ਬਾਏ ਕਰਦੇ ਹੋ ਤਾਂ ਦੁਬਾਰਾ ਆਰਡਰ ਕਰੋਗੇ, ਇੰਨਾ ਕੁ ਵਧੀਆ ਫੈਬਰਿਕ ਹੈਗਾ। ਨਾਲ ਪਿਓਰ ਮਸਲੀਨ ਢਾਈ ਮੀਟਰ ਦਾ ਦੁਪੱਟਾ, ਦੇਖੋ ਦੁਪੱਟਾ ਕਿੰਨਾ ਸੋਹਣਾ ਹੈ। ਤੇ ਕਲਰ ਆ ਜਾਣਗੇ ਦੋ, ਪਿਸਤਾ ਐਂਡ ਪਰਪਲ। ਦੇਖੋ ਜੀ, ਇਹ ਵੀ ਆਪਣੇ ਕੋਲ ਲਾਸਟ ਦੋ ਪੀਸ ਬਚੇ ਨੇ। ਇਹ ਵੀ ਤੁਹਾਨੂੰ ਆਫਰ ਦੇ ਵਿੱਚ ਮਿਲਣਗੇ ਜੀ ਅੱਜ ਵਾਲੀ ਵੀਡੀਓ ਦੇ ਵਿੱਚ, ਦੇਖ ਸਕਦੇ ਹੋ। ਪਿਓਰ ਬਰਬਰੀ ਐਸਕੇ ਬ੍ਰਾਂਡ ਨਾਲ ਬਹੁਤ ਸੋਹਣਾ ਢਾਈ metre pure muslin digital print ਦੁਪੱਟਾ, ਅਠਾਰਾਂ ਪਚਾਨਵੇਂ ਵਾਲਾ ਸੂਟ ਅੱਜ ਦੀ ਵੀਡੀਓ ਦੇ ਵਿੱਚ ਲੈ ਸਕਦੇ ਹੋ ਜੀ ਸਿਰਫ ਔਰ ਸਿਰਫ ਪੰਦਰਾਂ ਸੌ ਪਚਾਨਵੇਂ, ਓਨਲੀ ਪੰਦਰਾਂ ਸੌ ਪਚਾਨਵੇਂ। ਬਹੁਤ ਸੋਹਣਾ ਕਨਸੈਪਟ ਹੈ, ਐਸਕੇ ਬ੍ਰਾਂਡ ਦਾ ਫੈਬਰਿਕ ਹੈ ਜੀ।
ਇਸ ਤੋਂ ਇਲਾਵਾ ਇਹ ਵੀ ਆ ਗਏ ਜੀ, ਇਹ ਵੀ ਬ੍ਰਾਂਡ ਦੇ ਪੀਸ ਰਹਿਣਗੇ, ਬਹੁਤ ਸੋਹਣੇ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਦੋ, ਦੋਨੋਂ ਕਲਰ ਸੋਹਣੇ ਨੇ। ਦੇਖੋ, ਦੋਨੋਂ ਹੀ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਇਹ ਜਿਹੜਾ ਫੈਬਰਿਕ ਹੈ ਜੀ, ਇਹ ਹੈਗਾ pure cotton shimmer, shimmer cotton ਹੈ, ਸਮਰ ਵੇਅਰ ਹੈ, ਵਿਦਆਊਟ ਲਾਈਨਿੰਗ ਸਟਿਚ ਹੋਊਗਾ। ਡਿਜ਼ਾਈਨ ਪ੍ਰਿੰਟਿੰਗ ਬਾਕਮਾਲ ਹੈ ਜੀ, ਬਹੁਤ ਸੋਹਣਾ ਹੈ। ਹਰ ਇੱਕ ਏਜ ਲਈ ਬਿਲਕੁਲ ਪਰਫੈਕਟ ਡਿਜ਼ਾਈਨ ਹੈ। ਦੇਖੋ, ਇਹ ਆਊਗੀ ਜੀ ਸ਼ਰਟ, ਬਹੁਤ ਸੋਹਣਾ ਕੰਮ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ, ਕਾਟਨ ਸ਼ਿਮਰ ਫੈਬਰਿਕ ਹੈ, ਬਾਟਮ ਸੈਲਫ ਪ੍ਰਿੰਟ, ਨਾਲ ਦੁਪੱਟਾ ਪਿਓਰ ਮਸਲੀਨ ਢਾਈ ਮੀਟਰ ਦੁਪੱਟਾ ਮਿਲੂਗਾ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੈ ਨਾਲ। ਇਹਦੇ ਵਿੱਚ ਮਿਲਣਗੇ ਤੁਹਾਨੂੰ ਦੋ ਕਲਰ, ਪਹਿਲਾ ਇਹ ਵਾਲਾ ਮਿਲ ਗਿਆ ਜੀ ਮੋਵ ਕਲਰ, ਦੂਸਰਾ ਮਿਲੂਗਾ ਇਹਦੇ ਵਿੱਚ ਗ੍ਰੇ ਕਲਰ। ਗ੍ਰੇ ਕਲਰ ਵੀ ਬਹੁਤ ਜ਼ਿਆਦਾ ਸੋਹਣਾ। ਬਸ ਦੋ ਕੁ ਦਿਨਾਂ ਦਾ ਆਪਣਾ ਆਫਰ ਵੀ ਰਹਿ ਗਿਆ ਜੀ, ਤੁਸੀਂ ਫਾਇਦਾ ਉਠਾ ਸਕਦੇ ਹੋ। ਇਸ ਤੋਂ ਬਾਅਦ ਫਿਰ ਸਾਰੇ ਜਿਹੜਾ ਨਿਊ ਸਟਾਕ ਆ ਜਾਊਗਾ, ਉਹਨਾਂ ਵਿੱਚ ਕੋਈ ਆਫਰ ਨਹੀਂ ਹੋਊਗਾ। ਇਹ ਸਾਰਾ ਸਟਾਕ ਹੈ ਆਪਣਾ ਰੱਖੜੀ ਦੇ ਤਿਉਹਾਰ ਤੇ ਸਾਰਾ ਪੂਰਾ ਹਫਤਾ ਆਪਾਂ ਸਾਰਾ ਕਲੀਅਰ ਕਰ ਦਿੱਤਾ ਹੈ ਬਿਲਕੁਲ ਆਫ ਤੇ। ਦੇਖੋ ਜੀ, self print bottom, cotton shimmer, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਸ਼ਰਟ, ਬਹੁਤ ਹੀ ਜ਼ਿਆਦਾ ਵਧੀਆ ਫੈਬਰਿਕ, ਬਿਲਕੁਲ ਸੌਫਟ ਤੇ ਨਾਲ ਪਿਓਰ ਮਸਲੀਨ ਦੁਪੱਟਾ। ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਵੀ ਐਸ ਕੇ ਬ੍ਰਾਂਡ ਦਾ ਸੂਟ ਹੈ। ਇਹਦਾ ਜਿਹੜਾ ਪ੍ਰਾਈਸ ਰਹੂਗਾ, ਇਹ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ, ਸਿਰਫ ਅੱਜ ਦੀ ਵੀਡੀਓ ਦੇ ਵਿੱਚ ਰਹੂਗਾ ਜੀ ਓਨਲੀ ਚੌਦਾਂ ਪਚਾਨਵੇਂ ਵਿਦ ਦੁਪੱਟਾ, ਲੈ ਸਕਦੇ ਹੋ। ਇੱਕ ਹੋਰ ਬਹੁਤ ਸੋਹਣਾ ਸੂਟ ਲੈ ਕੇ ਆਏ ਆ, ਕਿਉਂਕਿ ਮੈਂ ਇਹਦੀ ਨਾ ਸੂਟ ਦੀ ਰੀਲ ਪਾਈ ਸੀ ਤਾਂ ਬਹੁਤ ਸਾਰੇ ਮੈਸੇਜ ਆਏ ਕਿ ਇਹ ਵਾਲਾ ਸੂਟ ਕੀ ਪ੍ਰਾਈਸ ਦਾ ਤੇ ਸਾਡੇ ਲਈ ਰੈਡੀ ਕਰਵਾਓ, ਤਾਂ ਆਪਾਂ ਬਿਲਕੁਲ ਰੈਡੀ ਕਰਵਾ ਕੇ ਲੈ ਕੇ ਆਏ ਆ। ਸਭ ਤੋਂ ਪਹਿਲਾਂ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਜੀ। ਵੈਸੇ ਤੁਸੀਂ ਇਹਦਾ ਡਿਜ਼ਾਈਨ ਜਿਹੜੀਆਂ ਭੈਣਾਂ ਨੇ ਨਹੀਂ ਦੇਖਿਆ ਤਾਂ ਆਪਾਂ YouTube ਦੇ ਉੱਪਰ ਵੀ ਸ਼ਾਰਟਸ ਦੇ ਵਿੱਚ ਤੇ ਨਾਲ ਇੰਸਟਾ ਆਪਣੀ ਆਈਡੀ ਦਾ ਕਲਾਸਿਕ ਕਲੈਕਸ਼ਨ ਵਨ ਦੇ ਉੱਪਰ ਮੈਂ ਵੇਅਰ ਕਰਕੇ ਇਹਦੀ ਵੀਡੀਓ ਪਾਈ ਹੋਈ ਹੈ। ਬਹੁਤ ਜ਼ਿਆਦਾ ਸੋਹਣਾ ਲੱਗਦਾ, ਬਿਲਕੁਲ ਸੋਬਰ ਜਿਹੀ ਚੀਜ਼ ਰੈਡੀ ਹੁੰਦੀ ਹੈ। ਤੇ ਇਹ ਜਿਹੜਾ ਹੈਗਾ ਜੀ, ਇਹ ਰਾਮਟੈਕਸ ਕਾਟਨ ਤੇ ਰੈਡੀ ਹੋਇਆ। ਫੈਬਰਿਕ ਰਹੂਗਾ ਰਾਮਟੈਕਸ ਕਾਟਨ, ਵਿਦਆਊਟ ਲਾਈਨਿੰਗ ਸਟਿਚ ਹੋਊਗਾ। ਇਹ ਆ ਗਿਆ ਸਿੰਗਲ ਟਾਂਕੇ ਦਾ ਵਰਕ, ਸਾਰਾ ਬਲੈਕ ਥ੍ਰੈਡ ਦੇ ਨਾਲ ਸਿੰਗਲ ਟਾਂਕੇ ਦਾ ਸਾਰਾ ਵਰਕ ਹੋਇਆ, ਉਸ ਤੋਂ ਬਾਅਦ ਸਾਰਾ ਹੈਂਡ ਵਰਕ ਹੈ। ਘੇਰਾ ਦੇਖੋ ਜੀ, ਟੋਟਲੀ ਦਬਕੇ ਦਾ ਕੰਮ ਹੈ, ਦਬਕਾ ਸਿੱਪੀ, ਉਸ ਤੋਂ ਬਾਅਦ ਸਪੈਰੋ ਡਿਜ਼ਾਈਨ ਹੈਂਡ ਵਰਕ ਦੇ ਨਾਲ ਬਹੁਤ ਸੋਹਣਾ ਕੱਟ ਵਰਕ ਦੀ ਸਪੈਰੋ ਬਣਾਈ ਹੋਈ ਆ, ਫਲਾਵਰ ਹਾਈਲਾਈਟ ਕੀਤੇ ਹੋਏ ਨੇ। ਠੀਕ ਹੈ ਜੀ, ਸਲੀਵਸ ਦਾ ਵੀ ਬਹੁਤ ਸੋਹਣਾ ਵਰਕ ਹੈ। ਦੇਖੋ, ਫੁੱਲ ਹੈਵੀ ਸਲੀਵਸ ਦਾ ਵਰਕ ਆਊਗਾ ਵਿਦ ਹੈਂਡ ਵਰਕ।
ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਤੇ ਦੁਪੱਟਾ ਨਾਲ ਪਿਓਰ ਮਸਲੀਨ ਤੇ ਉਹ ਵੀ ਬਹੁਤ ਸੋਹਣਾ ਯੂਨੀਕ ਵਰਕ ਦੇ ਨਾਲ। ਫੋਰ ਸਾਈਡ ਆਊਗਾ ਜੀ ਕੱਟ ਵਰਕ ਤੇ ਨਾਲ ਪੱਲੇ ਆਉਣਗੇ ਇਸ ਤਰ੍ਹਾਂ ਡਿਜ਼ਾਈਨ ਕੀਤੇ। ਬਿਲਕੁਲ ਫੁੱਲ ਪਿਓਰ ਮਸਲੀਨ ਹੈ। ਪੱਲੇ ਇਸ ਤਰ੍ਹਾਂ ਰੈਡੀ ਹੋਣਗੇ, ਫੋਰ ਸਾਈਡ ਬਹੁਤ ਬਰੀਕੀ ਦੇ ਨਾਲ ਕੱਟ ਵਰਕ ਹੋਊਗਾ, ਇਹ ਸਿੰਗਲ ਟਾਂਕੇ ਦੀ ਕਢਾਈ ਹੈ, ਨਾਲ ਹੈਂਡ ਵਰਕ ਹੈ ਜੀ। ਤੇ ਇਹ ਵਾਲਾ ਜਿਹੜਾ ਸੂਟ ਹੈ, ਇਹ ਆਪਾਂ ਨੇ ਹੈਂਗ ਕੀਤਾ ਹੋਇਆ ਸੀ ਤਾਂ ਪਿਓਰ ਮਸਲੀਨ ਹੋਣ ਕਰਕੇ ਦੁਪੱਟੇ 'ਚ ਥੋੜੇ ਰਿੰਕਲ ਨੇਗੇ। ਹਾਂਜੀ, ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਹੈਂਡ ਵਰਕ ਟੱਚ ਦਾ ਸੂਟ ਹੈ, ਸਾਰਾ ਰਾਮਟੈਕਸ ਬ੍ਰਾਂਡ ਦਾ ਸੂਟ ਹੈ। ਤਾਂ ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਤੁਹਾਨੂੰ ਪਊਗਾ ਇੱਕੀ ਸੌ ਪਚਾਨਵੇਂ ਸਿਰਫ ਆਫਰ ਤੇ। ਵੈਸੇ ਇਹਦਾ ਪ੍ਰਾਈਸ ਪੈਂਤੀ ਸੌ ਪਲੱਸ ਆ, ਕਿਉਂਕਿ ਸਾਰਾ ਹੈਂਡ ਵਰਕ ਦਾ ਕਨਸੈਪਟ ਆ। ਇੱਕੀ ਪਚਾਨਵੇਂ ਓਨਲੀ ਫॉर ਟੂਡੇ। ਇੱਕ ਇਹ ਆ ਗਿਆ ਜੀ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਸੂਟ ਆ ਕਾਟਨ ਦਾ। ਕਾਟਨ ਵੀ ਬ੍ਰਾਂਡ ਦੀ ਹੈ ਜੀ, ਏ ਕੇ ਟੈਕਸ ਪ੍ਰਿੰਸੈਸ ਕਲੈਕਸ਼ਨ ਦਾ ਜਿਹੜਾ ਇਹ ਸੂਟ ਹੈ। ਫੈਬਰਿਕ ਇੰਨਾ ਕੁ ਜ਼ਿਆਦਾ ਵਧੀਆ, ਤੁਸੀਂ ਪਾ ਪਾ ਥੱਕ ਜਾਓਗੇ ਪਰ ਸੂਟ ਖਰਾਬ ਨਹੀਂ ਹੋਣਾ। ਪ੍ਰਿੰਸੈਸ ਕਲੈਕਸ਼ਨ ਦੇ ਜਿਹੜੇ ਸੂਟ ਨੇ, ਆਡੀ ਨੰਬਰ ਹਜੇ ਫੇਰ ਵੀ ਥੋੜਾ ਜਿਹਾ ਹਲਕਾ ਹੁੰਦਾ, ਇਹ ਤਾਂ ਇੰਨਾ ਕੁ ਵਧੀਆ ਲਾਈਕ ਟਿਸਟਾ ਕਾਟਨ ਸੇਮ ਫੈਬਰਿਕ ਹੁੰਦਾ। ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ, ਬਹੁਤ ਹੀ ਸੋਹਣਾ ਡਿਜ਼ਾਈਨ, ਲੈ ਸਕਦੇ ਹੋ ਜੀ। ਇਹ ਵਾਲਾ ਜਿਹੜਾ ਸੂਟ ਹੈਗਾ, ਇਹਦਾ ਪ੍ਰਾਈਸ ਹੈਗਾ ਸੱਤ ਸੌ ਨੜਿੰਨਵੇਂ ਓਨਲੀ, ਸਿਰਫ ਸੱਤ ਸੌ ਨੜਿੰਨਵੇਂ ਤੇ ਪੰਜ ਮੀਟਰ ਮਿਲੂਗਾ। ਇਹ ਵੀ ਆਫ ਤੇ ਹੈ, ਵੈਸੇ ਇਹਦਾ ਜਿਹੜਾ ਪ੍ਰਾਈਸ ਹੈ ਇੱਕ ਹਜ਼ਾਰ ਪਲੱਸ ਹੈ ਜੀ। ਹਾਂਜੀ, ਇਸ ਤੋਂ ਇਲਾਵਾ ਆਪਣੇ ਕੋਲ ਸ਼ਰਟਸ ਨੇ, ਇਹ ਦੋ ਸ਼ਰਟਾਂ ਮਿਲਣਗੀਆਂ, ਕੋਈ ਵੀ ਭੈਣ ਲੈਣਾ ਚਾਹੁੰਦੀ ਆ। ਇਹ ਆਊਗੀ ਕ੍ਰਸ਼ ਕਾਟਨ ਦੀ ਸ਼ਰਟ ਤੇ ਇਹ ਵਾਲੀ ਆਊਗੀ ਜੀ ਪਿਓਰ ਮਸਲੀਨ the shirt, pure muslin and crush cotton. ਇਹ ਤੁਸੀਂ ਦੋਨੋਂ ਸ਼ਰਟਾਂ ਲੈ ਸਕਦੇ ਹੋ ਸਿਰਫ ਛੇ ਸੌ ਨੜਿੰਨਵੇਂ, ਦੋਨਾਂ ਨਾਲ ਇੱਕੋ ਕਲਰ ਨੇਵੀ ਬਲੂ ਦੀ ਜੋ ਬਾਟਮ ਚੱਲ ਜੂਗੀ। ਸਿਰਫ ਔਰ ਸਿਰਫ ਛੇ ਸੌ ਨੜਿੰਨਵੇਂ ਦੇ ਵਿੱਚ ਦੋਨੋਂ ਸ਼ਰਟਾਂ ਲੈ ਸਕਦੇ ਹੋ। ਵੈਸੇ ਇਹਨਾਂ ਚੋਂ ਜਿਹੜਾ ਵੀ ਸੂਟ ਆਪਾਂ ਲੈਂਦੇ ਹਾਂ ਤਾਂ ਇੱਕ ਹਜ਼ਾਰ ਪਲੱਸ ਉਹਦੀ ਕੋਸਟ ਹੈ, ਆਫ ਤੇ ਨਹੀਂ ਜੀ ਲੈ ਸਕਦੇ। ਇੱਕ ਆਪਣੇ ਕੋਲ ਪਿਓਰ ਮਸਲੀਨ ਦਾ ਸੂਟ ਆਇਆ ਜੀ ਐਸਕੇ ਦਾ, full pure muslin, plain bottom ਲੱਗੂਗੀ ਇਹਦੇ ਨਾਲ। ਦੇਖੋ ਜੀ, ਨਹੀਂ ਸੌਰੀ, ਇਹ ਸੂਟ ਹੀ ਰਹੂਗਾ, all over all over suit ਹੈ ਜੀ ਇਹ, ਪਲੇਨ ਬਾਟਮ ਨਹੀਂ ਲੱਗਦੀ। ਤੇ ਇਹ ਹੈਗਾ ਜੀ ਐਸਕੇ ਦਾ ਬਹੁਤ ਹੀ ਵਧੀਆ ਪਿਓਰ ਮਸਲੀਨ ਦਾ ਸੂਟ। ਤੇ ਗੱਲ ਕਰੀਏ ਪ੍ਰਾਈਸ ਦੀ, ਇਹ ਵਾਲਾ ਜਿਹੜਾ ਸੂਟ ਹੈ ਜੀ, ਇਹ ਤੁਹਾਨੂੰ ਪਊਗਾ ਸਿਰਫ ਨੌ ਸੌ ਪੰਜਾਹ ਆਫਰ ਦੇ ਵਿੱਚ। ਵੈਸੇ ਇਹਦਾ ਪ੍ਰਾਈਸ ਹੈਗਾ ਚੌਦਾਂ ਪਚਾਨਵੇਂ। ਠੀਕ ਹੈ ਜੀ, ਲੈ ਸਕਦੇ ਹੋ। ਓਕੇ ਜੀ, ਇਹ ਸੀ ਅੱਜ ਦੀ ਵੀਡੀਓ ਤੇ ਇਹਦੇ ਵਿੱਚ ਆਪਾਂ ਤੁਹਾਡੇ ਲਈ ਕਾਫੀ ਸਾਰੇ ਸੂਟ ਲੈ ਕੇ ਆਏ ਸੀ ਸਪੈਸ਼ਲ ਆਫਰ ਦੇ ਉੱਪਰ। ਜਿਹੜੇ ਵੀ ਪਸੰਦ ਆਏ ਨੇ, ਤੁਸੀਂ ਆਪਣੇ ਆਪਣੇ ਸੂਟ ਜਲਦੀ ਬਾਏ ਕਰੋ। ਕੱਲ ਫਿਰ ਮਿਲਦੇ ਹਾਂ ਹੋਰ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਤੇ ਪਿਆਰੇ ਜਿਹੇ ਕਮੈਂਟ ਵੀ ਜ਼ਰੂਰ ਕਰੋ। ਓਕੇ ਜੀ, ਸਤਿ ਸ਼੍ਰੀ ਅਕਾਲ।